ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਜੀ ਅੱਜ ਦੀ ਵੀਡੀਓ 'ਚ। ਲਓ ਜੀ, ਰਾਤ ਮੀਂਹ ਨੇ ਪਾਣੀ ਪਾਣੀ ਕਰਤਾ ਹੁਣ ਐਨ ਪੂਰਾ। ਪੂਰਾ ਭਾਰੀ ਮੀਂਹ ਆ ਰਾਤ। ਸਾਰੇ ਪਾਸੇ ਖੇਤਾਂ 'ਚ ਪਾਣੀ ਓ ਪਾਣੀ। ਚੱਲ ਪਈ ਚੋਈ ਮਾਰੋ ਮਾਰ। ਲੱਗ ਗਏ ਧਾਨ ਡੁੱਬਣ ਹੁਣ। ਕੱਲ੍ਹ ਤੱਕ ਨਿਕਲੂਗੇ ਹੁਣ ਪਰਸੋਂ ਤੱਕ, ਜੇ ਨਾ ਪਿਆ ਹੋਰ। ਮੀਂਹ ਵਾਲੇ ਇੱਧਰ, ਗਾਹਾਂ ਆਪਣੇ ਵਾਲੇ ਵੀ ਭਰੇ ਪਏ ਐਨ ਫੁੱਲ। ਚੱਲਦੇ ਆ ਗਾਹਾਂ, ਦੇਖਦੇ ਆ। ਹਲੇ ਪਿੱਛੇ ਤੋਂ ਪਾਣੀ ਆ ਰਿਹਾ ਜੀ, ਪਰ ਥੋੜਾ ਹੀ ਐਤਕੀ, ਇੰਨਾ ਨਹੀਂ ਹੈਗਾ ਹਲੇ। ਆਹ ਸਾਰੇ ਗੰਨੇ ਦੇ ਡੱਕੇ ਜੇ ਗੈਲ ਇਕੱਠੇ ਹੋ ਗਏ, ਜਿੰਨਾ ਗੰਨਾ ਤਾਂ ਚੱਲ ਪਿਆ ਪਾਣੀ ਤਾਂ ਉੱਪਰ ਨੂੰ ਥੈਲੇ ਦੇ। ਡੱਡੂਆਂ ਨੇ ਰੌਲਾ ਪਾਇਆ ਪਿਆ। ਆਹ ਡੱਕਿਆਂ ਜਿਹਾ ਦਾ ਪੰਗਾ ਹੋ ਜਾਂਦਾ ਜਿਹੜਾ ਗੰਨੇ ਵਾਲੇ ਆ। ਇੱਧਰ ਤੇ ਆ ਕੇ ਸਾਰੇ ਗੈਲ ਗੈਲ ਇਕੱਠੇ ਹੋ ਗਏ ਹਵਾ ਗੈਲ। ਮੀਂਹ ਤਾਂ ਬਹੁਤ ਪੈ ਗਿਆ ਇਹਨੂੰ ਪੂਰਾ, ਇਹ ਤੱਪੜਾਂ ਚ ਐਨ ਪਾਣੀ ਖੜ ਗਿਆ। ਲਓ ਜੀ, ਇੱਧਰ ਮੀਂਹ ਪੂਰਾ, ਇੱਧਰ ਸਾਡੇ ਬੰਦੇ ਵਿਹਲੇ ਹੋ ਗਏ, ਮੀਂਹ ਪਏ ਤੇ ਇਹਨਾਂ ਨੂੰ ਕੱਦੂ ਨਹੀਂ ਮਿਲਦਾ ਵਿਚਾਰਿਆਂ ਨੂੰ। ਉਹ ਇੱਧਰ ਜੀਰੀ ਦਾ ਕੱਦੂ ਨਹੀਂ ਮਿਲਦਾ ਇਹਨਾਂ ਨੂੰ। ਕੁਛ ਨਹੀਂ ਲੰਬੜਦਾਰ, ਐਤਕੀ ਕੰਮ ਆਇਆ ਤੁਹਾਡਾ, ਲੇਟ ਆ ਜਾਂਦਾ।
ਲੇਟ ਆਇਆ ਤਾਂ ਹੀ तो ये हाल है।
ਉਹੀ ਤਾਂ ਚੱਕਰ ਆ। ਚੱਲ ਕੋਈ ਨਹੀਂ, ਮੀਂਹ ਪਿਆ ਵੀ ਬਹੁਤ ਅੱਜ।
2 ਵਜੇ ਪੂਰਾ।
ਪਾਣੀਓ ਪਾਣੀ ਹੋ ਗਿਆ। ਮੈਂ ਦੇਖਿਆ ਉੱਧਰ ਚੋਈ ਵੀ ਚੱਲ ਪਈ। ਚੋਈ ਤਾਂ ਊਈਂ ਚੱਲ ਪੈਂਦੀ ਆ। ਚੱਲਦਾ ਮਾਰੋ ਮਾਰ ਪਾਣੀ ਆ ਰਿਹਾ।
बिहार से आया बारिश, बिहार से।
ਹਾਂ, ਬਿਹਾਰ ਤੇ ਲੈ ਕੇ ਆਇਆ ਇਹ ਗੈਲ ਆਪਣੇ ਵਿਨੋਦ।
नहीं, वो गुरही लेके आया।
इधर से भी हुआ है, बिहार में भी बहुत हुआ।
ਹੁਣ ਸਾਰੇ ਪਾਸੇ ਹੋ ਗਿਆ, ਮੌਨਸੂਨ ਆ ਗਿਆ।
रात में 2 बजे यहाँ भी शुरू हुआ, बिहार में भी 2 बजे रात में शुरू हुआ।
ਅੱਛਾ, ਇਕੱਠਾ ਹੀ ਮੈਸੇਜ ਆ ਗਿਆ ਵੀ ਦੋਵਾਂ ਪਾਸੇ ਲਗਾਤਾਰ ਬਾਰਿਸ਼ ਹੈ। ਚੱਲ ਕੋਈ ਨਹੀਂ, ਵਧੀਆ, ਮੌਸਮ ਠੰਡਾ ਹੋ ਗਿਆ ਨਾਲੇ। ਬਾਈ ਇੰਨਾ ਕੁ ਪੈ ਗਿਆ, ਕੰਮ ਚੱਲ ਪਵੇ। ਹੋਰ ਤਾਂ ਕੁਛ ਨਹੀਂ ਹੈਗਾ। ਦੱਲੀ ਤਾਂ ਲੈ ਗਿਆ ਉਹ ਪਨੀਰੀ ਪੱਟ ਕੇ। ਦੱਲੀ ਉਹਦਾ ਕੱਦੂ ਹੈਗਾ ਪੂਰਾ। ਲਓ ਜੀ, ਪਾਣੀਓ ਪਾਣੀ ਆ ਗਿਆ ਹੈ ਬਾਈ। ਆ ਡੱਡੂਆਂ ਨੇ ਕਿਹੜਾ ਰੌਲਾ ਪਾਇਆ ਵਾ। ਖੋਲ ਦੇ ਨੱਕਾ, ਛੇਤੀ ਭਾਜੂ ਪਾਣੀ। ਲੰਘਣਾ ਤਾਂ ਇਹਨੇ ਹੈਗਾ ਹੀ ਆ। ਥੈਲਾ ਰੱਖ ਦੇਣਾ ਤਾਂ ਇੱਥੇ। ਹਾਂ। ਨਾ, ਥੈਲਾ ਚੱਕ ਦੇਣਾ ਤਾਂ ਬਸ, ਬਾਅਦ ਚ ਫੇਰ ਥੈਲਾ ਰੱਖ ਦੀਂ ਆਪਣਾ। ਜਦੋਂ ਨੱਕਾ ਲਾਉਣਾ ਹੋਊਗਾ, ਥੈਲਾ ਰੱਖ ਦੀਂ। ਇੱਕ ਵਾਰੀ ਜੜ ਫੜ ਲਵੇ, ਫਿਰ ਕੋਈ ਚੱਕਰ ਨਹੀਂ ਹੈਗਾ। ਹਾਂ, ਜੜ ਤਾਂ ਫੜ ਲਈ, ਉਧਰ ਮੇਰੇ ਵੀ ਉਹ ਐਨ ਖੜੇ ਹੋ ਗਏ 2 ਦਿਨ। ਹਾਂ, ਰੇਤਾ ਉੱਥੇ।
ਰੇਤਲੀ ਜ਼ਮੀਨ ਤੋਂ ਤਾਂ ਜੜੇ ਫੜ ਲੈਂਦੇ ਆ।
ਰੇਤੇ ਤਾਂ ਦੂਏ ਦਿਨ ਉਹ ਹੋ ਜਾਂਦੇ ਸੈੱਟ ਜੇ ਧਾਨ। ਡਾਕਟਰ ਡੁਕਟਰ ਥੋੜਾ ਜਿਹਾ ਉਹ ਜਿਹੜਾ ਕੱਦੂ।
ਉਹ ਹੋ ਗਿਆ ਨਾ ਤੇਰਾ, ਧੁੱਪਾਂ ਨਹੀਂ ਪਈ। ਜੇ ਧੁੱਪਾਂ ਪੈਂਦੀ ਫਿਰ ਸੁੱਕ ਕੇ ਚੱਲਣੇ ਤੇ ਇੱਕਣਾ। ਉਹ ਸੁੱਕੇ ਨਹੀਂ ਹੈਗੇ। ਉੱਕਣਾ ਹੀ ਹਰੇ ਹੋ ਗਏ। ਆ ਚਰੀ ਤਾਂ ਗਈ ਇਹ।
ਚਰੀ ਗਈ, ਹਾਂ। ਨਾਸਾਂ ਜਿਹੀਆਂ ਨੰਗੀਆਂ ਰਹੇ ਬਸ ਫੇਰ ਨਹੀਂ।
ਧਾਨਾਂ ਦੀਆਂ?
ਤਾਂ ਕੁਛ ਨਹੀਂ ਵਿਗੜਦਾ, ਚਾਹੇ
ਇਹਨਾਂ ਦਾ ਕਿਆ ਵਿਗੜਦਾ, ਜੇ ਦੋ ਦਿਨ ਡੁੱਬੇ ਵੀ ਰਹਿ ਗਏ। ਇੰਨੀ ਵਾਰ ਤਾਂ ਡੁੱਬਦੇ ਇੱਥੇ। ਇਹ ਕਿਤੇ ਪਹਿਲੀ ਵਾਰੀ ਡੁੱਬਣੇ ਆ ਉਰੇ?
ਪਾਣੀ ਬਹੁਤ।
ਹਰੇਕ ਵਾਰੀ ਤਾਂ ਐਂ ਹੁੰਦਾ, ਫੁੱਲ ਪਾਣੀ ਆਉਂਦਾ।
ਨੀਵੇਂ ਖੇਤ ਆ ਨਾ।
ਐਂ ਹੋਵੇ ਹੁਣ ਨਾ ਪਵੇ, ਜੇ ਹੁਣ ਪੈ ਗਿਆ ਫੇਰ ਤਾਂ ਇੱਕ ਬਰਾਬਰ ਹੋ ਜਾਣੀ ਚੋਈ ਸਾਰੀ ਉਹ। ਹੁਣ ਆਏਂ ਵੀ ਇਹ ਪਾਣੀ ਕੱਲ ਤੱਕ ਹਟ ਜੂ।
ਕਿਹੜੇ ਪਤਾ ਤਾਂ ਵੀ ਇੰਨਾ ਪੈ ਜੂਗਾ।
ਐਤਕੀ ਗੇਤਾ ਆ ਗਿਆ, ਅੱਗੇ ਪਹਿਲੀ ਤੇ ਵਾਹ ਪੈਂਦਾ ਹੁੰਦਾ ਨਹੀਂ। ਐਤਕੀ ਤਾਂ ਪਹਿਲੀ ਨੇਰੀ ਠਾਲਤੀ ਨੇ। ਉਦਣ ਵੀ ਆ ਲਿਆ ਪਾਣੀ ਖਾਸਾ, ਅੱਜ ਫੇਰ। ਪੂਰੇ ਵਰਗਾ ਪੂਰਾ। ਡੱਡੂ ਦੇ ਲੈਣਾ ਭੱਜੇ ਫਿਰਦੇ, ਖੌਰੂ ਪਾਇਆ ਪਿਆ। ਇਹ ਅਜੇ ਹੋਰ ਮੀਂਹ ਮੰਗਦੇ ਆ।
ਇਹ ਵੀ
ਇਹਦੀ ਮੱਕੀ ਹਰੇਕ ਸਾਲ ਲੇਟ ਹੋ ਜਾਂਦੀ ਆ ਆਹ।
ਹਾਂ, ਪਰ ਪਰਾਰ ਜੇ ਵੀ ਹੈਗੀ ਤੇ ਖੜੀ ਆ।
ਪੰਗਾ ਹੋ ਜਾਂਦਾ।
ਨੀਵੀਂ ਜੀ ਜਗ੍ਹਾ ਸਾਲੀ ਉੱਥੇ ਵੀ।
ਨੀਵੀਂ ਨਹੀਂ ਹੈ, ਉੱਚਾ, ਲੇਟ ਬਿਜਾਈ ਹੋ ਜਾਂਦੀ ਹੈ ਨਾ ਥੋੜੀ ਜੀ।
ਟਰੈਕਟਰ ਨਹੀਂ ਨਾ ਚੱਲਣੇ ਨਹੀਂ।
ਅਗੇਤੀ ਬਿਜਾਈ ਚਾਹੀਦੀ ਆ।
ਹਾਂ।
ਚੱਲ ਚੱਲੀਏ ਮੋਟਰ ਕਨੀ ਨੂੰ।
ਹਾਂ।
ਤੇ ਯੂਰੀਆ ਤਾਂ ਪਾਤਾ ਤਾ।
ਹਾਂ।
ਚੱਲ ਫਿਰ ਮੇਰੇ ਕਨੀ ਨੂੰ ਆਜੂ, ਮੈਂ ਨਹੀਂ ਪਾਇਆ ਹੈਗਾ।
ਉਹ ਤਾਂ ਪਾਤਾ ਪਰਸੋਂ।
ਉਹ ਮਾੜਾ ਮੋਟਾ ਉਧਰ ਨੂੰ ਆਜੂ, ਹਲੇ ਮੈਂ ਨਹੀਂ ਪਾਇਆ।
ਪਰਸੋਂ ਹੀ ਪਾਇਆ। ਏਜੰਟ ਜੀ ਹੈਗੀ ਮੈਂ ਤਾਂ।
ਆਏ ਹਾਏ, ਬਸ ਸਮਾਨ ਸਾਰਾ ਪਾਤਾ ਫਿਰ। ਮੈਂ ਕੱਲ ਲੱਗਿਆ ਤਾਂ ਮੈਂ ਨਾ ਰੇਹ ਪਾਉਣ।
ਪਰਸੋਂ ਪਤਾ ਨਹੀਂ ਚੌਥੇ ਪਾਇਆ।
ਪਰਸੋਂ। ਮੈਂ ਕੱਲ ਲੱਗਿਆ ਤਾਂ ਰੇਹ ਪਾਉਣ ਗਹਿਲੇ ਦਵਾਈ ਤੇ ਬਾਅਦ। ਮੈਂ ਕਿਹਾ ਨਹੀਂ, ਇੱਕ ਅੱਧਾ ਦਿਨ ਰੁਕ ਕੇ ਹੀ ਪਾਉਂਦਾ, ਰੁਕ ਜਾ ਇਹਨੇ। ਮੈਂ ਕਿਹਾ ਦੇਖਦੇ ਆ ਮੌਸਮ ਜਾ, ਨਾਲੇ ਮੈਂ ਕਿਹਾ ਇਹਨੇ ਦਵਾਈ ਲੱਗ ਲੈਣ ਦੇ, ਫੇਰ ਯੂਰੀਆ ਪਾਉਂਗਾ, ਡਾਇਆ ਤਾਂ ਪਾਉਣਾ ਨਹੀਂ ਤਾਂ।
ਉਹ ਯੂਰੀਆ ਛੱਡ ਦੇ।
ਚੱਲ ਵਧੀਆ ਹੋਇਆ ਜਿਹੜਾ ਹੋਇਆ। ਪਾਣੀ ਤਾਂ ਠੀਕ ਆ ਜੀ, ਥੋੜਾ ਹੀ ਆਇਆ, ਪਰ ਗੰਨਾ ਜਿਹੜਾ ਆਪਣਾ ਖੇਤ 'ਚ ਤਾ, ਉਹਨੇ ਇਕੱਠਾ ਕਰਤਾ ਉਹ ਸਾਰਾ ਏਰੀਆ। ਗੰਨੇ ਕਰਕੇ ਫੂਸ ਆ ਕੇ ਰੁਕ ਗਿਆ ਇੱਥੇ। ਗੰਨੇ ਵਾਲੇ ਖੇਤ ਕਰਕੇ ਫੂਸ ਹੈ ਵੀ ਬਹੁਤ। ਚੱਲ ਦੇਖਦੇ ਆ ਕਿੰਨੇ ਕੁ ਧਾਨ ਮਰਦੇ ਆ, ਪਰ ਮੈਨੂੰ ਉਮੀਦ ਆ ਵੀ ਮਰਦੇ ਨਹੀਂ ਇੰਨੇ। ਧਾਨ ਉੱਕਣੇ ਹੀ ਖੜੇ ਆ ਵਿੱਚ ਸਹੀ, ਕਿਉਂਕਿ ਹਲੇ ਧਾਨਾਂ ਤੇ ਉੱਪਰ ਨਹੀਂ ਗਿਆ ਉਹ। ਬਾਕੀ ਦੇਖਦੇ ਆ, ਜੇ ਜ਼ਿਆਦਾ ਪਾਣੀ ਆ ਗਿਆ ਫਿਰ ਤਾਂ ਇਹਨੇ ਲੰਘ ਜਾਣਾ ਉੱਪਰ ਨੂੰ। ਉਹ ਇਧਰ ਗੰਨੇ ਨੇ ਰੋਕ ਲਿਆ ਨਾ ਇਹ। ਚਲੋ ਗਾਹਾਂ ਦੇਖ ਕੇ ਆਉਂਦੇ ਕਿੰਨਾ ਕੁ ਪਾਣੀ ਆਉਂਦਾ ਉੱਪਰ ਤੇ। ਲੰਬੜਦਾਰ ਬਣਾ ਰਿਹਾ ਸਬਜ਼ੀ। ਹੈ ਲੰਬੜਦਾਰ, ਜਿਹੜਾ ਇਹ ਮੀਂਹ ਆ, ਅੱਜ ਮੈਂ ਕੁਰਾਲੀ ਗਿਆ ਤਾ।
ਅੱਛਾ।
ਆਹ ਰੰਗੀਲਪੁਰ ਆ, ਆਪਾਂ ਰੋਪੜ ਦੇ ਪਰਲੇ ਪਾਸੇ।
ਹਾਂ ਜੀ।
ਉਹਤੇ ਗਾਹਾਂ ਮੀਂਹ ਨਹੀਂ ਹੈਗਾ।
ਜਮਾ ਹੀ ਨਹੀਂ।
ਰੰਗੀਲਪੁਰ ਜਮਾ ਨਹੀਂ, ਸੁੱਕਾ ਪਏ ਤੇ ਖੇਤ ਮੈਂ ਦੇਖੇ। ਉਹਤੇ ਗਾਹਾਂ ਮਾੜਾ ਮਾੜਾ ਤੁਪਕਾ ਤੁਪਕਾ ਜਾ, ਕਿਤੇ ਕਿਤੇ ਮਾੜਾ ਮੋਟਾ ਜਾ, ਆਪਣੇ ਦੇਖ ਲੈ।
अपना पूरा 2 बजे से दब के गद के आया।
ਐ ਹਨੇਰੀ ਠਾਲਤੀ, ਪਾਣੀਓ ਪਾਣੀ ਕਰਤਾ ਸਾਰੇ ਖੇਤਾਂ 'ਚ। ਮੈਂ ਰੰਗੀਲਪੁਰ ਦੇਖਿਆ, ਉੱਤੇ ਕਰਾਲੀ ਸਾਈਡ, ਕਰਾਲੀ ਵੀ ਤਾਂ ਮਾੜਾ ਮੋਟਾ ਜਿਹਾ ਲੱਗਿਆ ਮੈਨੂੰ।
अच्छा।
ਰੰਗੀਲਪੁਰ ਜਮਾ ਹੀ ਨਹੀਂ ਲੱਗਿਆ, ਜਿਕਣਾ ਹਾਇਓ ਨਹੀਂ ਤਾਂ ਉੱਥੇ ਦੇਖ ਲੈ, ਨਾਲੇ ਕਿੰਨੀ ਦੂਰ ਆ।
आज इतना सरदार उरे आया, मेरा ला दे, मेरा ला दे।
ਉਰੇ ਤੇ ਨਾਲੇ ਸਾਰਾ ਹੀ ਮੈਂ ਕਹਿੰਦਾ ਵੀ ਜੇ ਸਿੱਧਾ ਦੇਖਿਆ ਜਾਵੇ 8-10 ਕਿਲੋਮੀਟਰ ਮਸਾਂ ਹੈ।
अच्छा।
ਇੰਨਾ ਮੀਂਹ ਪਿਆ ਉੱਥੇ ਨਾ, ਸੌਰੀ, ਇੱਥੇ ਕੋਈ ਅੰਤ ਨਹੀਂ, ਉੱਥੇ ਹੈ ਨਹੀਂ।
जितना यहाँ पिया उतना बिहार में भी पिया।
आज भी सवेरे में हो रहा है।
ਉੱਥੇ ਜਮਾ ਨਹੀਂ ਹੈਗਾ, ਦੇਖ ਲਓ ਜੀ। ਉੱਥੇ ਮੈਂ ਗਿਆ, ਬਿਲਕੁਲ ਸੁੱਕਾ ਪਿਆ ਖੇਤ, ਵਾਹੁਣ ਲੱਗੇ ਵੇ। ਇੱਥੇ ਦੇਖ ਲਾ, ਕੱਦੂ ਕਰਨੇ ਵਾਲਾ ਸਿਸਟਮ ਹੋਇਆ ਪਿਆ ਸਾਰਾ ਹੀ, ਪਾਣੀਓ ਪਾਣੀ ਸਾਰੇ ਪਾਸੇ ਹੋ ਗਿਆ।
सवेरे क्या सरदार जी, सीधा ट्रैक्टर ला के कद्दू कर दो।
ਉਹ ਕੱਦੂ ਤਾਂ ਕਰ ਦਿੰਦਾ ਵੀ ਦੇਖਣਾ ਤਾਂ ਮੈਂ ਜਾਣਾ ਤਾਂ ਨਾ। ਹੁਣ ਕੱਲ ਨੂੰ ਸਵੇਰੇ ਕਰ ਦੇਣਾ ਕੱਦੂ ਮੈਂ, ਕੋਈ ਨਹੀਂ।
हाँ, तो पानी छड़ना पड़ेगा।
ਉਹ ਤਾਂ ਕਿਆ ਹੋ ਗਿਆ, ਬਹੁਤ ਕਦੇ ਟਾਈਮ ਲਾਉਣਾ।
ਹੁਣ ਲਾਈਟ आ गया।
ਹਲੇ ਨਹੀਂ, ਸਵੇਰੇ ਜਦੇ ਭਰ ਕੇ ਜਦੇ ਕੱਦੂ ਕਰ ਦੇਣਾ।
ਸਵੇਰੇ ਲਾਈਟ ਥੋੜੀ ਆਏਗਾ।
ਆ ਜਾਣਾ ਲਾਈਟ ਨੇ, ਹੁਣ ਕਿਆ ਭੱਜਣੀ ਆ ਇਹ? ਨਹੀਂ, ਹੁਣ ਨਹੀਂ ਭੱਜਦੀ। ਇੰਨਾ ਤਾਂ ਮੀਂਹ ਪੈ ਲਿਆ, ਪਾਣੀਓ ਪਾਣੀ ਤਾਂ ਹੋ ਗਿਆ ਸਾਰੇ ਪਾਸੇ।
हाँ, ਹੁਣ ਲਾਈਟ नहीं ਭੱਜੇਗਾ। ਹੁਣ सही कहा था।
ਐ ਕਿਤੇ ਇੱਥੇ ਬਾਜਰਾ ਵੀ ਨਹੀਂ ਬੀਜ ਹੋਣਾ, ਹੁਣ ਰਹਿ ਗਿਆ ਉੱਕਣਾ ਹੀ। ਹੁਣ ਤਾਂ ਮੁੱਲੇ ਪੈਣੇ ਕੱਖ।
ये दब न दो। जैसे हल नाल बाही कर देता ना, वो हल वाले दब देता। जैसे अभी पानी पिया ना, हल से काट के बस वही पहले सूखा में काट देता ना हल।
ਉਹ ਬਾਜਰਾ ਥੋੜਾ ਦੂਆ ਬਾਜਰਾ ਬੀਜਣਾ ਛਿੱਟੇ ਵਾਲਾ। ਚੱਲ ਦੇਖਦੇ ਆ ਕਿਆ ਬਣਦਾ। ਬਾਕੀ ਇੰਨਾ ਹੈਗਾ ਵੀ ਉੱਧਰ ਮੀਂਹ ਹੈ ਨਹੀਂ, ਇੱਧਰ ਮੀਂਹ ਨੇ ਬੱਸ ਕਰਾਤੀ।
बस करा।
ਉੱਥੇ ਮੈਂ ਦੇਖਿਆ, ਮੈਂ ਆਲੇ ਦੁਆਲੇ ਦੇਖਿਆ, ਮੈਂ ਕਿਹਾ ਦੱਸ ਆ ਕਿੰਨੀ ਕੁ ਦੂਰ ਆ, ਭੋਰਾ ਮੀਂਹ ਨਹੀਂ ਉੱਥੇ, ਸੁੱਕਾ ਪਿਆ। ਚਲੋ, ਜਿੱਕਣਾ ਦਾਤੇ ਨੂੰ ਮਨਜ਼ੂਰ ਆ। ਇੱਧਰ ਜ਼ਿਆਦਾ ਚਾਹੀਦਾ ਤਾਂ ਆਪਾਂ ਨੂੰ, ਉੱਧਰ ਚਾਹੀਦਾ ਨਹੀਂ ਤਾਂ।
हाँ,
ਕਿਆ ਹਾਲ ਆ ਦੱਲੀ?
ਬੁਰਾ ਹਾਲ ਆ।
ਲੈ, ਆ ਇੰਨੀ ਲਾਈਟ ਆਉਂਦੀ, ਇੰਨਾ ਪਾਣੀ ਆ ਤੇਰੇ ਕੋਲ, ਘਰ ਨੂੰ ਲੈ ਜਾ, ਗਿਫਟ ਆ ਤੈਨੂੰ।
ਮੈਂ ਕਿਆ ਕਰਨਾ?
ਜੀਰੀ ਲਾਈ ਦਾ।
ਮੈਂ ਕਿਆ ਕਰਨਾ ਲੈ ਕੇ?
ਲੈ।
ਚੋਰੀ ਨਹੀਂ ਕਰਨੀ ਹੈਗੀ ਬਿੱਲੂ, ਮੈਂ ਮੰਗਾ ਲਾਉਂਦੇ ਆ।
ਇਹਦੇ ਕੋਲ ਤਾਂ ਲੇਬਰ ਹੀ ਬਹੁਤ ਆ। ਓ ਆਇਆ ਮਨਸੇਵਕ। ਲੇਬਰ।
ਬੰਦੇ ਬਹੁਤ ਆ ਬਈ।
ਇਹਦੇ ਕੋਲ ਤਾਂ ਇੰਨੇ ਬੰਦੇ ਆ ਨਾ ਮਨਸੇਵਕ, ਪੁੱਛ ਨਾ ਤੂੰ। ਚਾਰ ਬਾਲਟੀਆਂ ਲਾਈ ਬੈਠਾ।
ਇੱਕੇ ਜਗ੍ਹਾ?
ਇੱਕੇ ਜਗ੍ਹਾ ਨਹੀਂ, ਇੱਕ ਜਗ੍ਹਾ ਨਹੀਂ। ਇੱਧਰ, ਉੱਧਰ, ਚੌਂਤੇ ਦੂ।
ਉਹ ਤਾਂ ਮੈਂ ਕਹਿੰਦਾ ਮੂਹਰੇ ਪਹੀ ਨਾਲੇ ਲੱਗੇ ਆ ਅੱਜ।
ਕਿਹੜੇ ਪਹੀ ਫਿਰ?
ਜਿੱਥੇ ਜਿਹੜੀ ਉੱਤਰਦੀ ਮੋਟਰ ਕੋਲ ਪਹੀ।
ਦਬਕਾ ਬਾਈ ਇਹਦਾ।
ਮੂਹਰੇ ਲੱਗੇ ਹੋਏ ਇੱਥੇ ਮੋੜ ਪਰ।
ਕਈ ਪਾਸੇ ਵੀ ਆ।
ਮੋੜ ਪਾਸੇ ਵੀ।
ਸਟੰਟ ਵੀ ਦਿਖਾਉਂਦਾ ਹੁੰਦਾ ਇਹ ਕਈ ਵਾਰੀ। ਬ੍ਰੇਕਾਂ ਮਾਰ ਮਾਰ ਕੇ ਇੱਥੇ ਇੱਕ ਦਿਨ ਬ੍ਰੇਕ ਮਾਰੀ ਨੇ ਬਾਈ, ਦੇਖਣੇ ਵਾਲਾ ਦਾ।
ਆ ਫਿਰ ਤਾਰ ਵੀ ਗਿਰ ਜਾਂਦੀ ਹੈ ਬਿਜਲੀ ਵਾਲੀ।
ਤਾਰ ਕਰਕੇ ਇਹਦੀ ਬਚ ਗਿਆ।
ਹਾਂ, ਮੇਨ।
ਹਾਂ।
ਮੇਨ ਮੋਟਰ ਵਾਲੀ।
ਮੋਟਰ ਵਾਲੀ ਮੇਨ।
ਕਿੱਥੇ ਜਿਹੜੀ?
ਇਹਨੇ ਕਹਿੰਦਾ ਸਿੱਟੀ ਬਾਉਂਦਾ ਥੱਲੇ। ਉੱਪਰ ਲੱਗੀ ਜਾਂਦੀ ਸੀ ਕਿਤੇ, ਹਜੇ ਦੂਏ ਪਾਸੇ ਹਲਾਈ ਲੈ ਕੇ ਗਿਆ, ਉਹਦੇ ਪਿੱਛੇ ਤਾਰ ਗਿਰ ਗਈ ਉਧਰ।
ਇਹ ਪੁਆਇੰਟਾਂ ਪੂਰੇ ਕੰਮ ਹੋਇਆ ਬਸ।
ਪੁਆਇੰਟਾਂ ਪਰੇ ਹੋਇਆ।
ਖਤਰੋਂ ਦਾ ਖਿਲਾੜੀ ਆ ਬਾਈ, ਉਹੀ ਥੋੜੀ ਆ।
ਲੱਗੀ ਨੂੰ ਰੱਖ ਕੇ ਸਾਈਆਂ ਮਾਰ ਸਕੇ ਨਾ ਕੋਈ, ਉਹੀ ਮਾਰ ਦੂ ਦੱਲੀ ਨੂੰ।
ਖੇਤੀ ਤਾਂ ਦੱਲੀ ਫਿਰ ਬੈਠੀ।
ਇਹ ਪੈਰ ਦੱਬੀ ਜਾਂਦਾ।
ਜ਼ਿੰਮੇਵਾਰੀ ਮੇਰਾ ਭਾਈ। ਹੈ ਨਹੀਂ। ਮੈਂ ਉੱਧਰ
ਦੱਲੀ ਜਿਸਕੋ ਰਾਖੇ ਸਾਈਆਂ ਹੈ।
ਜ਼ਿੰਮੇਵਾਰ ਬੰਦਾ ਬਾਈ।
ਉਹਨੂੰ ਕੋਈ ਉਹੀ ਮਾਰ ਦੂ। ਜਾਂ ਦੱਲੀ ਦਾ ਹੈਗਾ, ਦੱਲੀ ਆ ਇਹ।
ਕਿਹੜੀ ਲਾਈ ਫਿਰ ਐਤਕੀ ਵੈਰਾਈਟੀ ਦੱਲੀ?
ਵੈਰਾਈਟੀਆਂ ਨਾ ਪੁੱਛ ਤੂੰ।
ਸਾਰੇ।
ਪਤਾ ਹੀ ਨਹੀਂ।
ਲੈ।
ਨਾ ਦੱਸਣਾ ਨਾ ਕਹਿਣਾ।
ਉਹ ਸਿੱਧਾ ਜਾ ਕੇ ਆੜ੍ਹਤੀ ਦੱਸੂ ਵੀ ਕਿਹੜੀ ਹੈ।
ਨਜ਼ਰ ਲੱਗ ਗਈ।
ਲੈ, ਜੇ ਤੈਨੂੰ ਦੱਸਤਾ ਕਿ ਆਪਦਾ ਸ਼ਿਕਾਇਤ ਹੀ ਕਰ ਦੇਵੇ।
ਹਾਂ, ਉਹ ਤਾਂ
ਕੋਈ
ਹੈਗਾ।
ਹਾਂ।
ਭਾਈ ਸਾਨੂੰ ਕੋਈ ਆਰਡਰ ਦੱਸਣਾ।
ਐ ਦੀ ਕਾਰਡ ਕੂਡ ਵੀ।
ਕਈ ਆਈਟਮਾਂ ਲੱਗੀ।
ਆਪਣੀ ਚੈੱਕ ਕਰ ਲਓਗਾ ਕਿਹੜੀ ਆ।
ਸਾਰੇ ਚੌਲੇ ਹੈਗੇ।
ਚਾਹੇ ਬਾਸਮਤੀ ਨਿਕਲੇ।
ਭੱਜ ਗਿਆ ਗੱਲ।
ਚੈੱਕ ਦੱਸੋ ਭਾਈ, ਜਿੰਨੀ ਕੁ ਜਾਣਕਾਰੀ।
ਕਹਿ 1509 ਆ, ਚੱਕ ਲਓ।
ਆਪਣਾ ਕੁੱਟ ਕੇ ਦੇਖ ਲਓ ਕਿਹੜੀ ਨਿਕਲਦੀ ਹੈ ਵਿੱਚ।
ਹੈ 1509 ਦਾ ਤਾਂ ਬਹੁਤ ਫਰਕ ਆ।
ਸਮੈਲ ਆਉਣੀ ਤਾਂ ਕੁੱਟ ਕੇ ਦੇਖ ਲਓ ਆਪਣੀ ਜਿਹੜੀ ਨਿਕਲਦੀ ਆ।
ਥੋੜੀ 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 ਜਿਹੀ ਚੱਕੀ ਪਰ।
ਕੋਈ ਤਾਂ ਨਿਕਲੂਗੀ ਉਹ।
31 ਹੋਣੀ ਹੈ।
33 ਆ।
33 ਲਈ ਆ?
33 ਹੈ ਨਾ? ਹਾਂ, 133 ਆ, ਪੁੱਛ ਲੈ।
31 ਹੋਣੀ ਹੈ।
33 ਆ, 33।
33।
ਲੈ, ਮਖੌਲ ਮੰਨਦਾ। ਹਜੇ ਅਗਲੇ ਸਾਲ ਆਉਣੀ ਹੈ ਇਹਨੇ, ਬੀਜ ਪਹਿਲਾਂ ਹੀ ਲਾਤਾ, ਤਿਆਰ ਕਰਤਾ, ਗਾਹਾਂ ਨੂੰ PAU ਨੂੰ ਬੀਜ ਦੇਣਾ ਇਹਨੇ ਵੀ 133 ਬੀਜ ਲਾਉਣੀ
ਕਹਿੰਦੇ ਬਈ 2 ਕਿਲੋ
ਉਹਨੇ ਗਾਹਾਂ ਦੇ ਵਿਆਹ ਗਾਹਾਂ ਉਹਨੂੰ ਕਹਿਣਾ ਵੀ ਉਹ ਘੁਮਾ ਕੇ ਲੋਕਾਂ ਨੂੰ।
ਵੀ ਸੋਧਿਆ ਹੋਇਆ ਵੀ ਸੋਧਿਆ।
ਜਿਹੜਾ ਸਾਡੇ ਏਰੀਏ 'ਚ 101 ਬੀਜ ਆਇਆ ਤਾਂ।
ਗੁਪਤ ਸਪਲਾਇਰ ਮੈਂ।
ਉਹ ਕੰਮ ਹੋਣਾ। ਜਿਕਣਾ 101 ਬੀਜ ਆਇਆ ਤਾ ਨਾ, ਓਕਣਾ ਦੱਲੀ ਨੇ 133 ਬੀਜ ਕੱਢਤਾ ਐਤਕੀ।
ਦਾਣਾ ਵਾਂਗੂ ਗੁਪਤ ਰੱਖਣਾ ਵੀ ਹਾਂ ਭਾਈ, ਸ਼ੁਰੂ ਮੈਂ ਕਰਨਾ, ਦੱਸਣਾ ਕਿਸੇ ਨੂੰ ਨਹੀਂ।
ਹਾਂ, PRBG ਨੇ 133 ਨੇ, HB ਨੇ ਸਾਰੇ ਲਾਤੇ, ਗਾਹਾਂ ਨੂੰ ਉਹੀ ਬੀਜ ਵੰਡਣਾ।
ਪੀਪਾ ਇੱਕ ਇੱਕ ਪੀਪਾ ਦੇਣਾ ਬਸ, ਆ ਜਾਓ ਬਾਈ।
ਇੱਕ ਇੱਕ ਪੀਪਾ, ਇੱਕ ਪੀਪੇ ਦਾ ਤਾਂ ਬਹੁਤ ਲੱਗ ਜਾਣੇ, 15 ਕਿਲੋ ਗੱਲ ਤਾਂ 4-5 ਕਿੱਲੇ ਲੱਗ ਜੇ ਕਰਨੇ।
ਉਹ ਵੀ ਗੱਲ ਕਹਿੰਦਾ।
ਪੈਕਿੰਗ ਦੇ ਕੇ 3 ਕਿਲੋ ਦੀ ਦੇਣੀ 1 ਕਿੱਲੇ ਦੀ ਬੀਜ।
ਪੈਕ।
ਕਰਦੇ ਆ। ਉਹ ਬਾਈ ਮੰਗੇ, ਕੈਂਪੀ ਬਾਈ ਮੰਗੇ ਕਰਦੇ ਥੈਲੀ ਭਰ ਭਰ ਕੇ।
ਉਹੀ ਕਿ ਵੀ ਥੈਲੀਆਂ ਭਰ ਕੇ ਆਪਣੀ 1-1 ਕਿਲੋ ਦੀਆਂ ਦੇ ਦੇ।
ਕਾਰਪੋਰੇਟ ਬਣ ਜਾਣਾ ਇਹਨੇ ਵੀ।
ਤਾਂ ਫਿਰ ਗਾਹਾਂ ਨੂੰ ਬੂਟੇ ਨਵੀਂ ਵੈਰਾਈਟੀ ਦੱਸੂਗਾ ਫਿਰ ਇਹ। ਬੂਟੇ ਵੀ ਨਵੀਂ।
ਬੂਟੇ ਘੱਟ ਲਾਉਂਦਾ ਇਹ, ਗੰਨੇ ਵਾਲਾ ਉਸਤਾਦ।
ਅੱਜ ਪਨੀਰੀ ਦੇ ਉਹ ਕਰੂਗਾ, ਤਿਆਰ ਕਰਕੇ ਦੱਸੂਗਾ।
ਇਹ ਗੰਨੇ ਦਾ ਉਸਤਾਦ ਆ, ਗੰਨੇ।
ਮੈਂ ਕਹਿੰਦਾ ਵੈਰਾਈਟੀ ਵੀ ਨਾ ਖਾਲੀ ਮਿਕਸ ਆਪੇ ਲਾਈ ਵੀ ਲੱਗਦੀ ਮੈਨੂੰ ਬੂਟੇ ਵਾਲੀ ਹੈ ਨਾ। ਲੱਗਦਾ ਮੈਨੂੰ ਵੀ ਸਾਰੀਆਂ ਵੈਰਾਈਟੀ ਇਕੱਠੀ ਕਰੀ ਉਹਦੇ ਵਿੱਚ ਵੀ ਦੇਖਣਾ ਵੀ ਕਿਹੜਾ ਵੱਧ ਤੁਰਦਾ, ਤੇ ਦੱਸਣਾ ਵੀ ਉਹ ਵਧੀਆ ਹੈ।
ਭੋਲੂ ਨਾਲੋਂ ਤਗੜੇ ਗਾਣੇ, ਇਹਨਾਂ ਦੀ ਸ਼ਰਤ ਲੱਗੀ ਵੀ ਦੋਹਾਂ ਦੀ ਰਿਸ਼ਤੇਦਾਰਾਂ ਦੋਹੇ ਕੋਲੇ ਕੋਲ ਤਾਂ ਹੈਗੇ ਆ।
ਲੈ ਲੈ, ਉਹਦੇ ਕੰਮ ਚੱਲੂਗਾ। ਮੈਂ ਤਾਂ ਇਹੀ ਕਹਿਣਾ ਮੈਂ। ਫਿਰ ਵੈਰਾਈਟੀ ਵੀ ਦੱਸਣੀ।
ਆੜੇ ਤੜੀ ਜਿੱਡੇ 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 ਮਰਜ਼ੀ ਕਰ ਲਓ ਜਾਨੂੰ ਹੁਣੇ ਆਓ 4 ਸਾਲ ਨੂੰ।
ਇੰਨੇ ਹੋ ਗਏ ਕਹਿੰਦਾ, ਮਹੀਨਾ ਹੋਇਆ ਲੱਗਿਆਂ ਨੂੰ।
ਰੇਟ ਉਹਨਾਂ ਦਾ ਹਜ਼ਾਰ ਹਜ਼ਾਰ ਹੀ ਰਹਿ ਜਾਣਾ।
ਹਾਂ, ਅੱਠ ਟਰਾਲੇ ਪਾਏ ਵੇ ਦੇਸੀ ਦੇ। ਅੱਠ ਟਰਾਲੇ।
ਟਰਾਲੇ ਦੇਸੀ ਰੇਹ ਦੇ।
8 ਕਿੱਲੇ ਪਰ ਉੱਥੇ।
ਬਾ ਫਿਰ ਤਾਂ ਸੌਦਾ ਤੇਰੇ ਨਾਲੇ ਕਰਾ ਦੇਣਾ ਇਹਦਾ ਵੀ।
ਕਹਿੰਦਾ ਹੈਗਾ, ਕਹਿੰਦਾ ਏਡੇ ਏਡੇ ਹੋ ਗਏ ਜੇ 2-3 ਮਹੀਨੇ ਹੋਏ ਲਾਇਆਂ ਨੂੰ।
ਅੱਠ ਟਰਾਲੇ ਪਾਏ ਦੇਸੀ ਦੇ ਉਹਦੇ। ਆ ਕੇ ਟਾਇਰ ਪਾਏ ਤਿੰਨ ਥੈਲੇ ਉਹਦੇ ਪਰ।
ਬੂਟਿਆਂ 'ਚ ਇਕੱਲੇ। ਵਾਹ ਵੀ 32।
ਓਏ ਤੂੰ ਥੋੜੀ ਜਿਹੀ
ਉਹ 4200 ਦਾ ਡਾਏ ਦਾ ਹੀ ਹੋ ਗਿਆ।
ਮੈਂ ਖੁਦ
ਮੈਂ ਤੈਨੂੰ ਕਹਿੰਦਾ ਥੋੜਾ ਛੋੜੀ ਯਾਰ, ਤਾਂ ਹੀ ਰੰਗੀਲ ਪਰ ਮੀਂਹ ਨਹੀਂ ਪਿਆ, ਆਪਣੇ ਮੀਂਹ ਮੀਂਹ ਪੈ ਗਿਆ।
ਤੈਨੂੰ ਕਹਿੰਦਾ 1800 ਦੇ ਹਿਸਾਬ ਨਾਲ ਹੁਣ ਤਾਂ 18 36, 5400 ਰੁਪਿਆ ਹੋ ਗਿਆ, ਡਾਇਆ ਹੀ ਹੋ ਗਿਆ 5400 ਦਾ।
ਹੈਂ? ਦੂਏ ਸਾਲ ਪੱਟ ਹੋ ਜੂ ਫਿਰ ਤਾਂ।
ਇਹਨੂੰ ਕਿਆ ਫਾਇਦਾ ਹੋਣਾ?
ਇਹ ਤਾਂ FD ਹੋਣੀ ਆ।
FD ਕਰਾ ਦੇਣੀ ਇਹਨੇ ਯਾਰ, ਇਹ ਖਰਚੇ। ਪਰ ਇਹ ਇੱਕ ਹੋਰ ਆ, ਇਹ 969 ਲਿਆਉਣ ਨੂੰ ਫਿਰਦਾ।
ਐਤਕੀ ਇਹਨੂੰ ਲੈ ਕੇ ਜਾਣਾ, ਤੂੰ ਛੱਡ, ਆਪਾਂ ਹੇਮਕੁੰਟ ਸਾਹਿਬ ਨੂੰ ਲੈ ਕੇ ਹਾਂ।
ਜਾਣਾ ਹੀ ਨਹੀਂ ਨੇ। ਜਾ ਨਹੀਂ ਸਕਦਾ।
ਹੌਲੈਂਡ ਚੱਲਣ ਦੇ ਹੁਣ।
ਹੇਮਕੁੰਟ ਸਾਹਿਬ ਨੂੰ ਜਾ ਨਹੀਂ ਸਕਦਾ।
ਲੈ ਕੇ ਜਾਣਾ ਦੱਲੀ।
ਜਾਂਦੇ ਨੇ, ਪਤਾ ਤੇ ਕਿਆ ਹੈ?
ਸਤੰਬਰ 'ਚ ਜਾਣਾ ਅਸੀਂ, ਦੇਖ ਲੈ।
ਅਰੇ ਬੇਚਾਰੇ ਐਕਸੀਡੈਂਟ ਹੋ ਗਿਆ ਬੇਚਾਰੇ ਦਾ।
ਤੇ ਮੇਰੇ ਤੇ ਜਾ ਹੀ ਨਹੀਂ ਹੋਇਆ
ਜਾਣਾ। ਜਾਣੇ ਮੈਂ ਮੇਰੇ ਕਰਕੇ ਚੱਲਿਆ ਤਾਂ ਮੈਂ।
ਹੁਣ ਮੈਂ ਹੇਮਕੁੰਟ ਸਾਹਿਬ ਨੂੰ ਚੱਲੂਗਾ।
ਚੱਲੂਗੇ।
ਪੱਕਾ।
ਚੱਲ ਠੀਕ, ਦੇਖ ਲਾ।
ਵੀਡੀਓ ਆ।
ਪ੍ਰੂਫ ਪਿਆ।
ਜਾਣਾ ਸੀ ਹਜੇ।
ਚੱਲੂਗੇ ਯਾਰ।
ਮਤਲਬ ਹਾਂ, ਇਹ ਤੇਰਾ ਬਰਸਾਤ ਤੇ ਬਾਅਦ।
ਬਰਸਾਤ ਤੇ ਬਾਅਦ।
ਬਾਅਦ ਬਾਅਦ ਚੱਲੂਗੇ ਆਪਾਂ।
ਬਸ ਠੀਕ ਆ।
ਕਹਿੰਦੇ ਹੀ ਆਪਾਂ।
ਫਿਰ ਆਏਂ ਨਾ ਕਹਿ ਜੀ ਮੇਰੇ ਧਾਨ ਪੱਕਣੇ ਵਾਲੇ।
ਆਏਂ ਨਾ ਕਹੀਂ ਮੈਂ ਕੱਖ ਕੱਢਣਾ।
ਤੂੰ ਬੇਟਾ ਵੜ ਕੇ।
ਹਾਂ।
ਬਸ ਠੀਕ ਆ।
ਤੇ ਬੂਟੇ ਕੌਣ ਦੇਖੋ ਜੀ, ਪੱਟ ਰਹੇ ਪਿੱਛੇ ਦੇ ਕੋਈ?
ਪੱਟੀ ਜਾਂਦੇ।
ਬੈਣਾ ਨੇ ਤੋੜਤੇ ਪਹਿਲਾਂ ਦੱਸ।
ਪਤਾ ਤਾਂ ਲੱਗਿਆ ਨਹੀਂ, ਹਫ਼ਤੇ ਬਾਅਦ ਗਏ ਦੇਖੀ, ਕਹਿੰਦਾ ਬੈਣਾ ਬੂਟੇ ਤੋੜ ਗਏ। ਮੈਂ ਹਫ਼ਤਾ ਤਾਂ ਹੋ ਗਿਆ ਨਾ ਬੂਟੇ ਤੋੜਿਆਂ ਨੂੰ ਤੇਰਾ। ਹਫ਼ਤੇ ਬਾਅਦ ਪਤਾ ਲੱਗਿਆ ਵੀ ਬੈਣਾ ਨੇ ਬੂਟੇ ਤੋੜਤੇ।
ਚਲਾਈ ਬਹੁਤ ਬੂਟੇ ਦੀ, ਤੋੜਾ ਹੀ ਬਹੁਤ ਆ ਕਹਿੰਦੇ। ਬਹੁਤ ਜ਼ਿਆਦਾ ਤੁਰ ਪਏ ਇੰਨੇ ਮੋਟੇ।
ਆਪਣੇ ਆਪ ਹੀ ਜਮਨਾ ਨਗਰ ਨਾ ਪਹੁੰਚ ਜਵੇ।
ਸਿੱਧੇ ਉੱਤੇ ਹੀ ਵੱਢ ਲੋ ਗਿਆ।
ਦੂਏ ਸਾਲ ਪੱਟ ਲਿਓ, ਜਿਹੜੇ ਹਿਸਾਬ ਨਾਲ ਮੋਟਾਈ ਹੈ। ਦੂਏ ਸਾਲ ਪੱਟ ਲਿਓ ਬਾਈ, ਤੀਏ ਸਾਲ ਨਾ ਕਰਿਓ, ਫਿਰ ਤਾਂ ਪਾਣੀ ਜਿਹਾ ਭਰ ਦੇਣਾ ਉਹਦੇ।
ਚੱਲ ਠੀਕ ਆ।
ਦੱਲੀ ਬਾਈ ਗੁੱਡ ਬੰਦਾ, ਉਹੀ ਨਹੀਂ ਹੈਗਾ।
ਟਾਈਮ ਦੱਸੂਗਾ।
ਕਾਹਦਾ?
ਹਾਂ।
ਹੁਣ ਤਾਂ ਮੈਨੂੰ ਲੱਗ ਗਿਆ ਪਤਾ, ਕਹਿੰਦੇ ਅੜੋ ਤੜੀ ਕੰਮ
ਆ। ਲੱਗਿਆ ਮੇਰੇ ਤੇ।
ਅੜੋ ਤੜੀ ਆ ਹੁਣ ਤਾਂ ਵੀ। ਵਿਚੋਲੇ ਦੇ ਬੂਟੇ ਭਾਰੀ ਹੁੰਦੇ ਹੈਗੇ ਭਾਈ, ਰਿਸ਼ਤੇਦਾਰ ਦੇ ਭਾਰੀ ਹੁੰਦੇ ਆ।
ਇੱਕ ਗੱਲ ਇਹ ਵੀ ਆ।
ਹਾਂ।
ਇਹ ਕੈਮਰਾ ਬੰਦ ਕਰੀ ਮਾੜਾ ਜਿਹਾ। ਤਾਂ ਠੀਕ ਆ। ਸਭ ਕਰਤਾ। ਉਹਦੇ ਬਾਅਦ ਦੂਏ ਦਿਨ ਕੱਲਾ ਹੀ ਚਲੇ ਗਿਆ ਇਹ। ਕੰਮ ਮੈਨੂੰ ਵੀ ਦੱਸਿਆ ਵੀ ਨਹੀਂ ਹੈਗਾ। ਕਹਾ ਮੈਨੂੰ ਫੋਨ ਆ ਗਿਆ ਕਿਸੇ ਬੰਦੇ ਦਾ।
ਵੀ ਸੌਦਾ ਕਰਕੇ ਲਿਆਏ।
ਨਹੀਂ, ਸੌਦਾ ਨਹੀਂ ਕਰਿਆ, ਕਿ ਟਰੈਕਟਰ ਤੇ ਚਲਾ ਕੇ ਦੇਖ ਲਿਆ।
ਹਾਂ।
ਠੀਕ ਆ, ਮੈਂ ਕੋਈ ਗੱਲ ਨਹੀਂ। ਫੇਰ ਭਾਈ ਸਾਨੂੰ ਦੱਸਿਆ ਨਹੀਂ ਹੈਗਾ ਕੰਮਨਾ ਨੇ ਕਿ ਸੌਦਾ ਕਰ ਲਿਆ। ਮੰਮਾ ਨੇ ਕਰਿਆ ਸੀ, ਫੋਨ ਆ ਗਿਆ। ਮੈਂ ਕਿਹਾ ਹਾਲ ਆ ਮੈਂ ਕਿਹਾ ਠੀਕ ਆ, ਕਹਿੰਦਾ ਤੇਰਾ ਬੰਦੇ ਦਾ ਸੌਦਾ ਕਰ ਲਿਆ।
ਧੋਖਾ ਕਰ ਗਏ।
ਧੋਖਾ ਕਰ ਗਿਆ।
ਇਹ ਵੀ ਗੈਲੇ ਤਾਂ।
2 ਮਿੰਟ। ਚੱਕੀ ਸਕੂਟਰੀ। ਇਹ ਕਰ ਮੈਂ ਚੱਕੀ ਸਕੂਟਰੀ ਚੱਲਦੀ। ਮੈਂ ਹਾਈ ਪਿੰਗਾ ਮਸਾ ਸਾਰੇ ਇਕੱਠੇ ਹੋ ਗਏ, ਮੈਨੂੰ ਜਾਣਦੇ ਪਿਆ ਸਾਰੇ ਰਿਸ਼ਤੇਦਾਰ ਤੇ।
ਹਾਂ।
ਥੱਲੇ ਇਕੱਠੇ ਹੋ ਗਏ। ਮੈਂ ਹਾਂ, ਕੰਮ ਕਿਆ ਹਾਲ ਆ? ਮੈਂ ਠੀਕ ਆ। ਮੈਂ ਹੋ ਕੱਲ ਸੌਦਾ। ਪਹਿਲਾਂ ਫੋਨ ਕਰੇ ਪਹਿਲਾਂ ਉਹਨੂੰ।
ਕਹਿੰਦਾ ਕਰਿਆ ਨਹੀਂ।
ਕਿੱਥੇ ਬੈਠਾ? ਕਹਿੰਦਾ ਕਿੱਥੇ ਗਿਆ? ਮਾਮਾ ਝੂਠ ਨਾ ਬੋਲ, ਰਾਤ ਕਿੱਥੇ ਬੈਠਾ ਤੂੰ?
ਕਹਿੰਦਾ ਕਰਿਆ ਨਹੀਂ ਹੈ।
ਫੇਰ ਕਹਿੰਦਾ ਨਹੀਂ ਕਰਿਆ ਨਹੀਂ। ਮੈਂ ਝੂਠ ਨਾ ਬੋਲ, ਮੇਰੇ ਫੋਨ ਸਾਰਾ ਕੁਛ ਸੀਆਈਡੀ ਆ ਗਈ।
ਹਾਂ।
ਸੌਦਾ ਕਰਿਆ, ਕਹਿੰਦਾ ਕਰ ਲੈ ਟਰੱਕ, ਹਾਂ ਗੱਲ। ਫੇਰ ਤੇ ਮੈਂ ਮੈਨੂੰ 50-60 ਰੁਪਏ ਭੁੱਖਾ ਨਹੀਂ ਹੈਗਾ।
ਹਾਂ, ਤੇ ਨਾ ਧੋਖਾ ਕਰ।
ਹਾਂ।
ਨਹੀਂ, ਇਹ ਵੀ ਵਿੱਚ ਤਾਂ ਪਹਿਲਾਂ ਇਹ ਦੱਸ। ਇਹ ਰਿਸ਼ਤੇਦਾਰੀ ਵਿੱਚ ਤਾਂ?
ਹਾਂ, ਵਿੱਚ ਇਹ ਵੀ ਦਾ।
ਇਹ ਵੀ ਦਾ?
ਹਾਂ, ਸਾਰੇ ਇਕੱਠੇ ਹੋ ਗਏ ਉੱਥੇ ਆ।
ਅੱਛਾ।
ਐ ਕੰਬੇ ਬਾਅਦ ਵਿੱਚ ਪਹਿਲੇ ਸਾਥ ਮੈਂ ਕੱਲਾ।
ਕਿਆ ਯਾਰ ਤੁਸੀਂ ਇਹ 10-500 ਰੁਪਏ ਦੀ ਪਾਰਟੀ ਪਿੱਛੇ।
ਕੰਬੇ ਹੋ ਗਏ। ਪਿੱਛੇ ਨਾ ਇੱਕ।
ਧੱਕੇ ਨਾਲ ਮੈਂ ਨਹੀਂ ਦੇਗਾ।
ਉਹ ਮਾਲਕ ਸਾਹਿਬ ਨੂੰ ਦੇ ਦੇਣਾ, ਐ ਭੁੱਖੇ ਨਹੀਂ ਮਰਦੇ ਹੈਗੇ 500 ਪਿੱਛੇ। ਹਾਂ, ਜੇ ਦੇਣਾ ਛੱਪੜ ਵੱਟ ਕੇ ਦੇ ਦੇਣਾ।
ਮੇਰਾ ਕੋਈ ਲੈਣਾ ਦੇਣਾ ਵੀ ਨਹੀਂ ਖੇਤੀ ਨਾਲ।
ਯਾਰ ਧੋਖਾ ਕਰਿਆ ਬਈ।
ਉਹ ਮੇਰਾ ਲੈਣਾ ਦੇਣਾ ਨਹੀਂ ਖੇਤੀ।
ਧੋਖਾ ਵੀ ਹੈਗਾ ਇਹਨੂੰ। ਬਸ ਵੀ ਟੱਪਾ ਵੀ ਨਹੀਂ ਲਿਆ।
ਉਹ ਬਸ ਲਾਡੂ ਵੀ ਤੇਰਾ ਹੀ, ਅਸੀਂ ਕੀ ਕਰੀਏ?
ਬਰਫੀ ਡੱਬਾ ਵੀ ਨਹੀਂ ਆਇਆ ਤਾਂ ਉਹ।
ਸਾਡੂ ਵੀ ਤੁਹਾਡਾ ਹੀ ਆ ਉਹ। ਜੱਸੇ ਦਾ ਸਾਡੂ, ਅਸੀਂ ਦੱਸ ਕਿਆ ਕਰੀਏ।
ਕਿਹਾ ਕਿ ਬਰਫੀ ਡੱਬਾ ਲਿਆ, ਮੂੰਹ ਠਾ ਕਰੇ, ਉਹ ਵੀ ਨਹੀਂ ਲਿਆਏ।
ਫੋਨ ਕਰ ਆਪਣੇ ਸਾਡੂ ਨੂੰ, ਜੱਸੇ ਦੇ ਸਾਡੂ ਨੂੰ। ਕਹਿ ਭਾਈ ਤੂੰ ਕਾਹਤੇ ਕਰਿਆ ਸਾਡੇ ਗੱਲ ਇਹ? ਉਹੀ ਆ, ਹੁਣ ਇਹ ਕੀ ਕਰ ਸਕਦਾ? ਇਹਦਾ ਤਾਂ ਮਾਮਾ ਏ, ਇਹ ਕੀ ਕਰੇ ਵਿਚਾਰਾ?
ਮੇਰੇ ਉਹੀ ਗੱਲ ਪਈ ਜਾਂਦਾ ਨਾਲੇ।
ਦੱਸ।
ਮੈਂ ਤਾਂ ਪਾਣੀ ਟਰੈਕਟਰ।
ਉਹ ਮਾਲ ਆ ਵੀ ਉੱਤੇ ਜਾਣਾ ਹੈਗਾ। ਹਮਾਰਾ ਆਈਡੀ ਨੰਬਰ ਬਸਤੀ ਦਾ ਦੀ। ਹੈਂ?
ਕਿੱਥੇ ਲਿਆਂਦਾ?
ਉਹਨਾਂ ਤੇ ਲਿਆਇਆ ਤਾਂ।
ਮੈਨੂੰ ਤਾਂ ਪਤਾ ਹੀ ਨਹੀਂ ਕਿਹਦੀ ਗੱਲ ਕਰਦਾ ਤੂੰ। ਯਾਦ ਹੀ ਨਹੀਂ ਉਹਨਾਂ ਨੂੰ ਯਾਰ।
ਆਟੇ ਕਾ ਪਲੇਤਣ ਉਹੀ ਲਾਤਾ ਉਹਨੂੰ।
ਵਿੱਚ ਤੇ ਉਹ ਆ।
ਉਹ ਚੱਲ ਜੇ ਵਿੱਚ ਤੇ ਆ ਫਿਰ ਲੈ ਹੈ ਯਾਰ ਦੱਲੀ।
ਫੇਰ ਗੱਲਾਂ ਵਿੱਚ ਤੇ ਮੈਂ ਕਹਾ ਡੀਲਰ ਹੈ।
ਥੱਕੀ ਮਾਰੀ ਬਹੁਤ ਮੇਰੀ ਇਹਨਾਂ ਨੇ।
ਉਹ ਭਾਈ, ਉਹ ਆਪਣੇ ਮਾਮੇ ਨੂੰ ਕਹਿ ਕੇ ਇਹਨੂੰ 500 ਰੁਪਏ ਦਾ ਸ਼ਗਨ ਦਵਾ ਦੇ। ਪਰ ਤੈਨੂੰ 500 ਦਿੱਤਾ ਸੀ ਜਦੋਂ ਤੂੰ ਟਰਾਲਾ ਛੱਡ ਕੇ ਆਇਆ?
ਕਾਹਦਾ 500? ਪਹਿਲੀ ਵਾਰ ਕੇ ਦੱਸਤਾ ਇਹਨਾਂ ਨੇ।
ਉਹ ਰਹਿਣੇ ਆ।
ਨਾ ਤੂੰ ਕਦੇ ਜੱਸੇ ਸਹੁਰੇ ਗਿਆ ਹੀ ਨਹੀਂ ਤਾਂ।
ਮੈਂ ਨਹੀਂ ਹੈਗਾ।
ਜਾਓ ਤੇਰੇ ਯਾਰ, ਹੱਦ ਹੋ ਗਈ ਹਾਈ।
ਮੈਂ ਤਾਂ ਪਾਪੇ ਨਾਲ ਕੇ ਗਿਆ, ਤੂੰ ਨਾ ਹੀ ਦੇਤਾ 500 ਰੁਪਏ।
ਫਿਰ ਤੂੰ ਐਂ ਕਰ, ਇੱਕ ਹੋਰ ਕੰਮ ਕਰ, ਮੈਂ ਰਿਸ਼ਤੇਦਾਰੀਆਂ ਦੇ ਕਿਹੜੀ ਕਿਹੜੀ ਨਹੀਂ ਗਿਆ ਹੈਗਾ।
ਮੈਂ ਨਹੀਂ ਜਾਂਦਾ ਹੈਗਾ ਤੇ ਮੈਂ ਨਹੀਂ।
ਉਹ ਫਿਰ 500-500 ਰੁਪਏ ਦਾ ਬਣੂਗਾ।
ਸਹੀ ਗੱਲ ਆ, ਪਹਿਲਾਂ ਰਿਸ਼ਤਿਆਂ ਦੇ ਭੇਜੇ ਹੋਏ, ਜਿਹੜਾ ਮੁਫਤੀ ਵਾਲਾ ਇਲਜ਼ਾਮ ਮੇਰੇ ਪਰ ਲਾਇਆ ਵਾ, ਉਹ ਵੀ ਤਾਂ ਘੱਟ ਕਰਨਾ ਪੈਣਾ।
ਉਹ ਟਾਈਮ ਦੱਸੂਗਾ।
ਉਹ ਪਾਪਾ, ਮੇਰੀ ਗੱਲ ਸੁਣ ਲੈ, ਜਿਹੜੀਆਂ ਰਿਸ਼ਤੇਦਾਰੀਆਂ 'ਚ ਤੂੰ ਨਹੀਂ ਗਿਆ, ਪੰਜ ਚਾਰ ਰਿਸ਼ਤੇਦਾਰੀ, ਰਿਸ਼ਤੇਦਾਰ ਪਤਾ ਹੀ ਹੁੰਦਾ ਭਾਈ ਮੈਂ ਬਾਪੂ ਦੇ ਨਾਨਕੇ ਨਹੀਂ ਗਿਆ ਜਾਂ ਇੱਥੇ ਨਹੀਂ ਗਿਆ।
ਜਾਇਆ।
ਯਾਰ 500-500 ਰੁਪਏ ਬਣੂਗਾ, ਰਿਸ਼ਤੇਦਾਰੀਆਂ 'ਚ ਘੁੰਮਿਆ ਸਪੈਸ਼ਲ।
ਦੁਬਾਰਾ ਪੱਗ ਬੰਨ੍ਹ ਕੇ ਜਾਇਆ।
100-100 ਲੈਣਾ ਨਹੀਂ ਹੈਗਾ, ਸਾਨੂੰ ਲੋੜ ਨਹੀਂ।
ਇਹ 500 ਤੇ ਘੱਟ ਨਹੀਂ ਲੈਂਦਾ।
200 ਭਾਜੀ।
ਉਧਰ ਗੱਗੋਂ ਗਿਆ, ਇਹਨੂੰ 500 ਰੁਪਏ ਮਿਲਿਆ, ਖੁਸ਼ ਹੋ ਕੇ ਆਇਆ। ਮੈਂ ਕਿਹਾ, ਕਿਆ ਗੱਲ? ਕਹਿੰਦਾ 500 ਰੁਪਏ ਦਿੱਤਾ ਉਹਨਾਂ ਨੇ ਗਏ ਦਾ।
ਇਹ ਤੂੰ ਫੇਕ ਹੀ ਨਾ ਮਠਿਆਈ।
ਮੈਂ ਕਿਹਾ ਭਾਈ ਤੂੰ ਰਿਸ਼ਤੇਦਾਰ ਆ, 500 ਰੁਪਏ ਤਾਂ ਦੇਣਾ ਹੀ ਆ।
ਮੇਰੀ ਗੱਲ
ਉਹਨਾਂ ਨੇ, ਮੇਰੀ ਗੱਲ ਸੁਣ ਲੈ, ਟਰਾਲੀ ਖਾਲੀ ਕਰਾਈ ਨੇ ਤਾਂ 300 ਰੁਪਏ ਦਿੰਦੇ ਹੀ ਆ। ਇਹਨੇ ਟਰਾਲੀ ਖਾਲੀ ਕਰਾ ਕੇ ਉਹਨਾਂ ਦੇ ਘਰਾਂ 'ਚ ਪੈਸੇ ਛੱਡ ਕੇ ਆਇਆ, ਜੇ 500
ਦੋ ਲੱਖ ਛੱਡ ਕੇ ਆਇਆ। ਹਾਂ। ਉਹਦਾ ਉਲਟੇ ਪੂਰਾ ਆਪਣੀ ਟਰਾਲੀ ਖਾਲੀ
ਫਿਰ ਦੂਜੀ ਵਾਰੀ ਨੇ ਬਾਈ ਮਾੜਾ ਕਰਿਆ। ਸਾਲੀ ਜਖਾਈ ਨੇ ਬਾਤ ਨਾਲ ਸਾਈਡ ਪਰ ਹੀ ਲਾਇਆ।
ਗੱਲ ਵੀ ਠੀਕ ਆ। ਕੱਲ ਨੂੰ ਕੰਮ ਹੀ ਕਰ ਟਰੈਕਟਰ ਭਾਈ, ਕੱਲ ਨੂੰ ਸੁਣ ਗੱਲ। ਇਹ ਟਰੈਕਟਰ ਬੈਂਡ ਦੇ ਕ੍ਰਿਕਟ ਵਾਲਾ, ਉਹ ਸਵਾਦ ਤੇ ਨਹੀਂ ਨਾ ਸਾਟ ਹੋਵੇ। ਮੇਰਾ ਕਿਆ ਸਕੂਲ ਆਪੇ ਸਾਈਡ ਪਰ ਕਰਾ ਆਪਣਾ।
ਸਾਈਡ ਪਰ ਹੀ ਲਾਇਆ ਉੱਥੇ।
ਮੇਰਾ ਤਾਂ ਕਿਆ ਕਰਿਆ, ਆਪਣੇ ਸਾਈਡ ਪਰ ਕਰੋ।
ਹਾਂ, ਇਹ ਤਾਂ ਗੁੱਡ ਬੰਦਾ ਏ। ਕਿੰਨਾ ਕੁ ਰਹਿ ਗਿਆ ਹੁਣ? ਉਹ ਇਹਦਾ ਕਸੂਰ ਨਹੀਂ ਹੈਗਾ, ਇਹ ਨਹੀਂ ਹੈਗਾ, ਕਮਲ ਨੂੰ ਕਹਿ।
ਮੈਂ ਨਹੀਂ ਜਾਂਦਾ ਹੈਗਾ, ਮੈਂ ਤਾਂ
ਮੈਨੂੰ ਕਿਹੜਾ ਕਹੀ, ਮੈਨੂੰ ਤਾਂ ਪਤਾ।
ਇਹਨੂੰ ਨਾ ਕਹਿ ਯਾਰ, ਇਹਨੂੰ ਕਿਆ ਪਤਾ ਵਿਚਾਰੇ ਨੂੰ।
ਮੈਨੂੰ ਕਿਆ ਪਤਾ ਕਿਆ ਹਿਸਾਬ ਆ, ਨਾ ਮੈਨੂੰ ਲੈਣਾ ਦੇਣਾ।
ਤੂੰ ਕਮਲ ਯਾਰ ਉਹਨੂੰ ਕਹਿ, ਇਹਦੇ ਮਾਮੇ ਨੂੰ।
ਮੈਂ ਥੋੜੀ ਟਰੈਕਟਰ ਲੈ ਕੇ ਆਇਆ ਯਾਰ।
ਇਹਦੇ ਪਤਾ ਪ੍ਰੈਸ਼ਰ ਪਾਉਂਦਾ ਤੂੰ।
ਇਹ ਤੈਨੂੰ ਪਤਾ ਕਾਹਤੇ ਕਹਿੰਦਾ? ਵੀ ਤੂੰ ਜਾ ਕੇ ਦੱਸੇ ਉੱਥੇ।
ਮੈਂ ਦੱਸੇ ਨਾ ਥੋੜਾ।
ਹੁਣ ਦੂਏ ਪਾਸੇ ਨੂੰ ਵੀ ਹੋ ਗਿਆ ਘਰਾਂ ਪਰ ਜਾ ਕੇ ਘਰਦਿਆਂ ਤੇ ਵੀ ਡਰਦਾ।
ਮੈਂ ਡਰਦਾ।
ਤੇ ਨਾਲੇ ਮੇਰੇ ਪਰ ਇਲਜ਼ਾਮ ਲਾਈ ਜਾਂਦੇ, ਫਿਰ ਮੈਂ ਤਾਂ ਦੱਸੂਗਾ ਕਿ ਨਹੀਂ ਭਾਈ ਵੀ ਮੈਂ ਫਸ ਗਿਆ ਉੱਤੇ।
ਇੱਕ ਹੋਰ ਆ, ਇਹਨੇ ਚਾਰ ਲਾ ਕੇ ਦੱਸੂਗਾ ਫਿਰ ਉਹ।
ਮੈਨੂੰ ਦੱਸਣੀ ਪੈਣੀ, ਤੂੰ ਇਲਜ਼ਾਮ ਲਾਈ ਜਾਂਦਾ ਮੇਰੇ ਪਰ ਧੱਕੇ ਨਾਲ। ਮੈਂ ਨਹੀਂ ਦੇਖਿਆ ਭਾਈ, ਜਾਂ ਤਾਂ ਫਿਰ ਮੁੱਕਰ ਜਾ।
ਕਾਹਦੇ?
ਤੂੰ ਮੁੱਕਰ ਵੀ ਮੈਂ ਹੈ ਉਹਦੇ ਵਿੱਚ। ਮੇਰਾ ਕੋਈ ਲੈਣਾ ਦੇਣਾ ਟਰੈਕਟਰ ਨਾਲ ਯਾਰ। ਯਾਦ ਕਰ ਕੌਣ।
ਪਛਾਣ ਲਾ।
ਖੜ ਜਾ, ਖੜ ਜਾ। ਤੂੰ ਆ ਲੰਬਾ ਜਿਹਾ, ਲੰਬਾ 6 ਫੁੱਟਾ ਜਿਹਾ।
ਉਹ ਨਵੀਂ ਦੀ ਗੱਲ ਕਰਦਾ ਯਾਰ।
ਮੰਨ ਗਿਆ ਹੁਣ, ਮੰਨ ਗਿਆ। ਨਵੀ ਨਹੀਂ, ਨਵੀ ਦਾ ਜਾਂ ਦੂਆ ਹੋਣਾ, ਸੱਤੂ ਹੋਣਾ, ਸੱਤੂ।
ਲੰਬਾ ਲੰਬਾ ਜਿਹਾ।
ਮੈਂ ਦੁੱਗਰੀ ਵਾਲਾ ਹੋਊਗਾ, ਮੈਂ ਥੋੜੀ।
ਦੁੱਗਰੀ ਵਾਲਾ ਹੋਣਾ ਸੱਤੂ।
ਮੈਂ ਉਹੀ ਹੋਣਾ ਫਿਰ।
ਤਾਂ ਹੀ ਮੰਨ ਗਿਆ। ਚੱਲ ਮੰਨਿਆ ਤਾਂ ਸਹੀ, ਇਹ ਨਹੀਂ ਹੈਗਾ ਬਈ ਕਿਆ ਸੌ। ਉਹ ਇਹ ਨਹੀਂ ਤਾਂ ਹੈਗਾ, ਕੋਈ ਹੋਰ ਹੀ ਤਾਂ। ਠੀਕ ਆ।
ਮੇਰਾ ਕੋਈ ਲੈਣਾ ਨਹੀਂ ਬਾਈ ਟਰੈਕਟਰ ਨਾਲ।
ਉਹੀ ਨਾ ਮੁੰਡੇ ਦਾ ਨਾਂ ਹਾਂ।
ਰੋਜ਼ ਘੁੰਮਦਾ ਮੈਂ।
ਠੀਕ ਆ ਹੁਣ।
ਤਾਂ ਹੀ ਤੈਨੂੰ ਪਛਾਣ ਨਹੀਂ ਹੋਇਆ ਵੀ ਤੈਨੂੰ ਬੰਦਾ ਕੌਣ ਦਾ ਨਾਲ।
ਚੱਲੀਏ ਫਿਰ?
ਚੱਲ ਚੱਲੀਏ।
ਠੀਕ ਆ।